ਜੇ ਤੁਸੀਂ ਆਪਣੇ ਬੱਚਿਆਂ ਨੂੰ ਵੀ ਸਿਟੀਜ਼ਨ ਬਣਾਉਣਾ ਚਾਹੁੰਦੇ ਸੀ, ਤਾਂ ਤੁਹਾਨੂੰ ਇੱਥੇ ਇੱਕ ਹਜ਼ਾਰ ਪਚਾਨਵੇਂ ਜਿਹੜੇ ਕੰਸੈਕਟਿਵ ਡੇਜ਼ ਇੱਥੇ ਸਪੈਂਡ ਕਰਨੇ ਪੈਂਦੇ ਸੀ। ਉਦੋਂ ਬਾਅਦ ਤੁਸੀਂ ਉਹ ਲਾਅ ਦੇ ਅਕੋਰਡਿੰਗ ਆਪਣੇ ਬੱਚਿਆਂ ਨੂੰ ਉਦੋਂ ਬਾਅਦ ਜੇ ਪੈਦਾ ਹੁੰਦੇ ਜਾਂ ਅਡਾਪਟ ਕਰਦੇ ਹੋ ਤਾਂ ਸਿਟੀਜ਼ਨ ਹੁੰਦੇ ਸੀ। ਪਰ ਹੁਣ ਇਹਨਾਂ ਨੇ ਉਹ ਕਹਿ ਲਓ ਕਿ ਜਿਹੜਾ ਡਿਸੈਂਟ ਜਾਂ ਉਸ ਜਿਹੜੀ ਸੀਗੀ, ਉਹ ਇਹਨਾਂ ਨੇ ਇਸ ਬਿੱਲ 'ਚ ਇਹ ਹੈ ਕਿ ਐਜ਼ ਸੱਚ ਕੁਛ ਨਹੀਂ ਹੋਣਾ। ਜਿਹੜੇ ਪੇਰੈਂਟਸ ਬਾਹਰ ਪੈਦਾ ਹੋਏ ਆ, ਉਹਨਾਂ ਦੇ ਪੇਰੈਂਟਸ, ਈਵਨ ਸਬਸੀਕੁਐਂਟ ਜਿਹੜੀਆਂ ਜਨਰੇਸ਼ਨਸ ਹੈ, ਉਹ ਬਿਨਾਂ ਕਿਸੇ ਇਹ ਤੋਂ ਕਿ ਜੀ ਉਹ ਆਊਟਸਾਈਡ ਕੈਨੇਡਾ ਨੇ, ਇਨਸਾਈਡ ਨੇ, ਜਾਂ ਉਹਨਾਂ ਨੇ ਟਾਈਮ ਸਪੈਂਡ ਕੀਤਾ ਇਨਸਾਈਡ ਕਿ ਨਹੀਂ, ਉਹਨਾਂ ਦੇ ਬੱਚੇ ਕੈਨੇਡੀਅਨ ਹੀ ਹੋਣਗੇ।
ਅੱਜ ਹਾਊਸ ਆਫ ਕਾਮਨ ਵਿੱਚ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਹੈ ਕਿ ਦੇਸ਼ ਤੋਂ ਬਾਹਰ ਪੈਦਾ ਹੋਏ ਕੈਨੇਡੀਅਨ ਮਾਪਿਆਂ ਦੇ ਬੱਚਿਆਂ ਨੂੰ ਨਾਗਰਿਕਤਾ ਦੇਣ ਦੇ ਲਈ ਉਹ ਨਾਗਰਿਕਤਾ ਬਿੱਲ ਵਿੱਚ ਸੋਧ ਕਰਨਗੇ। ਸੋਧਾਂ ਦੇ ਨਤੀਜੇ ਵਜੋਂ ਜਿਨ੍ਹਾਂ ਬੱਚਿਆਂ ਦੇ ਮਾਪੇ ਕੈਨੇਡੀਅਨ ਹਨ, ਉਹ ਕੈਨੇਡਾ ਦੀ ਸਿੱਧੀ ਨਾਗਰਿਕਤਾ ਹਾਸਲ ਕਰ ਸਕਣਗੇ। ਸਾਲ ਦੋ ਹਜ਼ਾਰ ਨੌਂ ਵਿੱਚ ਉਸ ਸਮੇਂ ਦੇ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਅਤੇ ਸਾਬਕਾ ਇਮੀਗ੍ਰੇਸ਼ਨ ਮੰਤਰੀ ਜੇਸਨ ਕੈਨੀ ਨੇ ਇਸ ਤਰ੍ਹਾਂ ਦੀ ਨਾਗਰਿਕਤਾ ਦੇਣ ਉੱਪਰ ਰੋਕ ਲਗਾ ਦਿੱਤੀ ਸੀ, ਜਿਸ ਤੋਂ ਬਾਅਦ ਇਨ੍ਹਾਂ ਵਿਦੇਸ਼ੀ ਕੈਨੇਡੀਅਨਾਂ ਦੇ ਬੱਚਿਆਂ ਨੂੰ ਗੁੰਮਨਾਮ ਕੈਨੇਡੀਅਨ ਕਿਹਾ ਜਾਣ ਲੱਗਾ।
ਜੇ ਆਪਾਂ ਪਿੱਛੇ ਥੋੜ੍ਹਾ ਜਿਹਾ ਹਿਸਟਰੀ 'ਚ ਜਾਈਏ ਤਾਂ ਜਿਹੜੀ ਸਟੀਵਨ ਹਾਰਪਰ ਦੇ ਟਾਈਮ ਜੇਸਨ ਕੈਨੀ, ਉਹਨਾਂ ਨੇ ਦੋ ਹਜ਼ਾਰ ਨੌਂ 'ਚ ਇੱਕ ਬਿੱਲ ਪਾਸ ਕੀਤਾ ਸੀ ਕਿ ਜਿਹੜੇ ਵੀ ਕਹਿ ਲਓ ਕਿ ਇੱਕ ਮਤਲਬ ਕੈਨੇਡੀਅਨ ਆਊਟਸਾਈਡ ਨੇ, ਤੇ ਜੇ ਉਹਨਾਂ ਦੇ ਮਤਲਬ ਜੇ ਤੁਸੀਂ ਕਹਿ ਲਓ ਕਿ ਜਿਹੜੇ ਬੱਚੇ ਆ, ਜਿਹੜੀ ਇੱਕ ਡਿਸੈਂਟ ਹੈ ਕਿ ਫਸਟ ਜਨਰੇਸ਼ਨ ਤੋਂ ਬਾਅਦ ਉਹ ਸਿਟੀਜ਼ਨ ਨਹੀਂ ਰਹਿਣਗੇ।
ਇਮੀਗ੍ਰੇਸ਼ਨ ਮਸਲਿਆਂ ਦੇ ਮਾਹਿਰ ਪਰਮ ਸਿੰਘ ਸਿੱਧੂ ਦੱਸਦੇ ਹਨ ਕਿ ਗੁੰਮਨਾਮ ਕੈਨੇਡੀਅਨਾਂ ਦੀ ਘਰ ਵਾਪਸੀ ਦੇ ਨਾਲ ਕੈਨੇਡਾ ਦੀ ਅਰਥ ਵਿਵਸਥਾ ਮਜ਼ਬੂਤ ਹੋਵੇਗੀ ਅਤੇ ਅਰਥਚਾਰੇ ਨੂੰ ਨਵਾਂ ਹੁਲਾਰਾ ਮਿਲੇਗਾ।
ਐਡ ਹੁੰਦੀ ਆ ਪਾਪੂਲੇਸ਼ਨ, ਤਾਂ ਆਫ ਕੋਰਸ ਉਹਦੇ ਵੋਲਿਊਮ ਨਾਲ ਇੱਕ ਇੱਕ ਫੈਕਟਰ ਹੁੰਦਾ ਕਿ ਉਹਦੇ ਨਾਲ ਜਿਹੜੀ ਜਿਵੇਂ ਕਾਸਟ ਕਟਿੰਗ ਹੁੰਦੀ, ਤਾਂ ਉਹ ਚੀਜ਼ਾਂ ਹੈਗੀਆਂ। ਤਾਂ ਜਿਵੇਂ ਜਿਵੇਂ ਆਪਾਂ ਦੇਖਾਂਗੇ ਕਿ ਹੁਣ ਪਾਸਟ 'ਚ ਵੀ ਜਿਵੇਂ ਜਿਵੇਂ ਪਾਪੂਲੇਸ਼ਨ ਵੱਧਦੀ ਆ, ਤਾਂ ਹਰ ਚੀਜ਼ ਦੀ ਮੰਗ ਵੱਧਦੀ ਆ, ਉਹਦੇ ਨਾਲ ਬੂਸਟ ਤਾਂ ਇਕਨੋਮੀ ਹੁੰਦੀ ਹੈ।
ਪਰਮ ਸਿੰਘ ਸਿੱਧੂ ਕਹਿੰਦੇ ਹਨ ਕਿ ਇਸ ਬਿੱਲ ਦੇ ਪਾਸ ਹੋਣ ਦੇ ਨਾਲ ਕੁਝ ਲੋਕ ਇਸ ਬਿੱਲ ਦਾ ਫਾਇਦਾ ਵੀ ਚੁੱਕ ਸਕਦੇ ਹਨ। ਉਹ ਆਪਣੇ ਮੂਲ ਦੇਸ਼ਾਂ ਵਿੱਚ ਰਹਿ ਕੇ ਹੀ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨਗੇ ਅਤੇ ਜਦੋਂ ਲੋੜ ਹੋਵੇਗੀ ਆਪਣੇ ਬੱਚਿਆਂ ਨੂੰ ਕੈਨੇਡਾ ਭੇਜ ਦੇਣਗੇ, ਜਿਸ ਨਾਲ ਇੱਕ ਅਣਜਾਣ ਗਿਣਤੀ ਕੈਨੇਡਾ ਦੀ ਆਬਾਦੀ ਦੇ ਵਿੱਚ ਸ਼ਾਮਿਲ ਹੋ ਜਾਵੇਗੀ।
ਦਾ ਇੱਕ ਕਿਓਸ ਤਾਂ ਕ੍ਰੀਏਟ ਹੋਏਗਾ ਕਿ ਜਦੋਂ ਇਹ ਬਿੱਲ ਪਾਸ ਹੋ ਗਿਆ ਹਨਾ, ਤਾਂ ਕਹਿ ਲਓ ਕਿ ਉਹਨਾਂ ਨੂੰ ਖੁਦ ਹੀ ਨਹੀਂ ਪਤਾ ਕਿ ਕਿੰਨਾ ਨੰਬਰ ਹੈ, ਕਿੰਨਾ ਕਿੰਨੇ ਬੰਦੇ ਮੰਨ ਲਓ ਕਿ ਕੈਨੇਡੀਅਨ ਸਿਟੀਜ਼ਨਸ਼ਿਪ ਇਹਦੇ ਨਾਲ ਜਿਹੜਾ ਹੈਗਾ ਅਕਵਾਇਰ ਕਰ ਲੈਣਗੇ। ਤਾਂ ਇੱਕ ਕਹਿ ਲਓ ਕਿ ਪਾਰਟਿਕੂਲਰ ਨੰਬਰ ਨਾ ਹੋਣਾ ਅਕੋਰਡਿੰਗ ਟੂ ਮੀ ਇੱਕ ਹੈਗਾ ਕਿਤੇ ਨਾ ਕਿਤੇ ਦਾ ਇਸ਼ੂ ਹੈਗਾ। ਤਾਂ ਸਭ ਤੋਂ ਵੱਡਾ ਮੈਨੂੰ ਇਹੀ ਲੱਗ ਰਿਹਾ ਕਿ ਇਹਨਾਂ ਕੋਲ ਡੇਟਾ ਪ੍ਰੋਪਰ ਨਹੀਂ ਹੈਗਾ, ਤਾਂ ਉਹਨੂੰ ਕਿੰਨਾ ਨੰਬਰ ਹੋਏਗਾ, ਕਿਵੇਂ ਹੈਂਡਲ ਕਰਨਗੇ, ਇਹ ਇੱਕ ਕਹਿ ਲਓ ਕਿ ਚੈਲੰਜ ਹੋ ਸਕਦਾ ਸਰਕਾਰ ਲਈ।
ਅੱਜ ਪੇਸ਼ ਕੀਤੇ ਬਿੱਲ ਦੇ ਅਨੁਸਾਰ ਜਿਨ੍ਹਾਂ ਬੱਚਿਆਂ ਦੇ ਮਾਪਿਆਂ ਦਾ ਜਨਮ ਕੈਨੇਡਾ ਤੋਂ ਬਾਹਰ ਹੋਇਆ ਹੈ ਅਤੇ ਉਹ ਕੈਨੇਡੀਅਨ ਨਾਗਰਿਕ ਹਨ, ਉਹਨਾਂ ਦੇ ਬੱਚਿਆਂ ਜਾਂ ਗੋਦ ਲਏ ਹੋਏ ਬੱਚਿਆਂ ਨੂੰ ਕੈਨੇਡਾ ਦੀ ਨਾਗਰਿਕਤਾ ਦੇਣ ਦੇ ਲਈ ਉਹਨਾਂ ਦੇ ਮਾਪਿਆਂ ਨੂੰ ਘੱਟੋ-ਘੱਟ ਕੈਨੇਡਾ ਵਿੱਚ ਤਿੰਨ ਸਾਲ ਬਿਤਾਏ ਹੋਣਾ ਜ਼ਰੂਰੀ ਹੈ।
ਲਾਸਟ ਈਅਰ ਓਨਟਾਰੀਓ ਕੋਰਟ ਨੇ ਇਹਨਾਂ ਨੂੰ ਕਹਿ ਲਓ ਕਿ ਆਟਵਾ ਗਵਰਨਮੈਂਟ ਨੂੰ ਥੋੜ੍ਹਾ ਜਿਹਾ ਇੱਕ ਖਿੱਚਿਆ ਹੈਗਾ ਕਿ ਉਹਨਾਂ ਨੇ ਕਿਹਾ ਕਿ ਇੱਕ ਕਿ ਟੂ ਕੈਨੇਡੀਅਨ ਕਲਾਸਿਸ ਬਣ ਗਈਆਂ ਹਨਾ, ਕਿ ਉਹਨਾਂ ਨੂੰ ਇਹ ਕਹਿ ਰਹੇ ਕਿ ਅਨਕਨਸਟੀਟਿਊਸ਼ਨਲ ਹੈ ਇਹ, ਕਿ ਉਹਨਾਂ ਦੇ ਅੱਗੇ ਫਰਦਰ ਨਹੀਂ ਮਿਲ ਰਿਹਾ। ਤੇ ਉਹ ਓਨਟਾਰੀਓ ਕੋਰਟ ਨੇ ਇਹਨਾਂ ਨੂੰ ਉੱਨੀ ਜੂਨ ਤੱਕ ਦਾ ਟਾਈਮ ਦਿੱਤਾ ਸੀ ਤੇ ਉਹਦੇ ਮੈਨੂੰ ਇਹ ਲੱਗ ਰਿਹਾ ਉਹ ਵੀ ਇੱਕ ਬਹੁਤ ਵੱਡਾ ਇੱਕ ਪਿਵਟਿੰਗ ਪੁਆਇੰਟ ਹੈ ਤੇ ਇੰਡੀਕੇਟਰ ਹੈ, ਜਿਹਦੇ ਕਰਕੇ ਇਹ ਜਿਹੜਾ ਹੈਗਾ ਬਿੱਲ ਹੁਣ ਟੇਬਲ ਹੋਇਆ ਹੈਗਾ।
ਪਰ ਫਿਲਹਾਲ ਕੈਨੇਡਾ ਸਰਕਾਰ ਕੋਲ ਇਹ ਗਿਣਤੀ ਨਹੀਂ ਹੈ ਕਿ ਜੇਕਰ ਇਹ ਕਾਨੂੰਨ ਪਾਸ ਹੋ ਜਾਂਦਾ ਹੈ ਤਾਂ ਕਿੰਨੇ ਲੋਕਾਂ ਨੂੰ ਕੈਨੇਡਾ ਦੀ ਨਾਗਰਿਕਤਾ ਦਿੱਤੀ ਜਾਵੇਗੀ। ਜਸਪ੍ਰੀਤ ਪੰਧੇਰ, OMNI News.